ਅੰਮ੍ਰਿਤਸਰ ਤੇ ਗੁਰਦਾਸਪੁਰ ਦੇ ਵਿੱਚ ਇਹ ਸਮੱਸਿਆ ਹੈ। ਉਹਨਾਂ ਦੇ ਬਿਜਲੀ ਕਨੈਕਸ਼ਨ ਦੇ ਬਾਰੇ ਦੇ ਵਿੱਚ ਇੱਕ ਪਾਲਿਸੀ ਜਿਹੜੀ ਹੈ ਉਹ ਸਰਕਾਰ ਨੂੰ ਬਣਾਉਣੀ ਚਾਹੀਦੀ ਹੈ। ਦੂਜਾ ਮੈਂ
ਧਾਲੀਵਾਲ ਸਾਹਿਬ, ਬੈਠੋ ਤੁਸੀਂ, ਬੈਠੋ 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 ਬੈਠੋ, ਪਲੀਜ਼ ਬੈਠੋ ਯਾਰ।
ਧੰਨਵਾਦ Speaker ਸਾਹਿਬ।
ਸਰਦਾਰ Kuldeepsinghdhaliwal।
ਚਲੋ ਕੋਈ ਹਾਂ, ਮਾਨਯੋਗ Speaker ਸਾਹਿਬ, ਮੈਂ ਤੁਹਾਡੇ ਧਿਆਨ ਚ ਲਿਆਉਣਾ ਚਾਹੁੰਦਾ ਕਿ ਜਿਹੜਾ ਰਾਵੀ ਦਰਿਆ ਸਾਡੇ ਲੱਗਦਾ ਜੀ ਅੰਮ੍ਰਿਤਸਰ ਤੇ ਗੁਰਦਾਸਪੁਰ ਦੇ ਵਿੱਚ, ਇੱਕ ਤੇ ਮੇਰੀ ਜਿਹੜੇ ਸਾਡੇ ਮਾਨਯੋਗ ਪਾਵਰ ਮਿਨਿਸਟਰ ਨੇ, ਮੇਰੀ ਉਹਨਾਂ ਨੂੰ ਬੇਨਤੀ ਹੈ ਕਿ ਰਾਵੀ ਦਰਿਆ ਤੋਂ ਪਾਰ ਜਿਹੜੇ ਕਿਸਾਨ ਨੇ ਉਹਨਾਂ ਨੂੰ ਜਿਹੜੇ ਬਿਜਲੀ ਦੇ ਕਨੈਕਸ਼ਨ ਹੈ, ਅੰਮ੍ਰਿਤਸਰ ਤੇ ਗੁਰਦਾਸਪੁਰ ਦੇ ਵਿੱਚ ਇਹ ਸਮੱਸਿਆ ਹੈ, ਉਹਨਾਂ ਦੇ ਬਿਜਲੀ ਕਨੈਕਸ਼ਨ ਦੇ ਬਾਰੇ ਦੇ ਵਿੱਚ ਇੱਕ ਪਾਲਿਸੀ ਜਿਹੜੀ ਹੈ ਉਹ ਸਰਕਾਰ ਨੂੰ ਬਣਾਉਣੀ ਚਾਹੀਦੀ ਹੈ। ਦੂਜਾ ਮੈਂ
ਧਾਲੀਵਾਲ ਸਾਹਿਬ, ਬੈਠੋ ਤੁਸੀਂ, ਬੈਠੋ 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 ਬੈਠੋ, ਪਲੀਜ਼ ਬਹਿ ਜਾਓ ਬਹਿ ਜਾਓ। ਆਪਣਾ ਸਰਦਾਰ ਚੇਤਨ ਸਿੰਘ ਜੌੜਾ ਮਾਜਰਾ, ਚੇਤਨ ਸਿੰਘ ਜੌੜਾ ਮਾਜਰਾ, ਬੈਠੋ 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 ਯਾਰ।
ਬਹੁਤ ਹੀ ਧੰਨਵਾਦ Speaker ਸਾਹਿਬ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।